ਲੈ ਰਹੇ ਸੀਗੇ। ਉਹ ਲੈ ਤਾਂ ਲਿਆ ਸੀ ਫੋਨ, ਹੋ ਗਿਆ ਸੀ ਸਾਰਾ ਕੁਛ। ਤੇ ਇਹ ਇੱਕ ਲਾਤਾ ਖੰਭਾ।
ਇੱਕ ਜਣਾ ਲਾਈ ਚੱਲ ਰਿਹਾ।
ਲਾਈ ਚੱਲ ਰਿਹਾ, ਇੱਕ ਜਣਾ ਲਾਈ ਜਾਂਦਾ।
1.25 ਲੱਖ, 1.25 ਲੱਖ ਸੇ ਇੱਕ ਲੜਾਈ ਹੈ।
ਲਿਆਂਦੀ ਖੜੀ। ਪਤਾ ਨਹੀਂ, ਤੋਂ ਬਾਅਦ ਦੋ ਖੰਭੇ ਰਹਿ ਗਏ ਆਪਣੇ।
ਹੂੰ।
ਚਲ ਇੱਧਰ ਲਾਈਨ ਇਹ ਓਕੇ ਹੋ ਜੂ ਸਾਰੀ।
ਇੱਕ ਉੱਧਰ ਹੈ। ਹੂੰ। ਇਹ ਬੁੱਗਲਾ।
ਨਹੀਂ ਨਹੀਂ।
ਬਾਹਲਾ ਬਾਹਲਾ ਨਹੀਂ
ਪੰਜ ਚਾਰ
ਇਹ ਇੱਕੋ ਤਾਂ
ਆ ਵੀ ਥੋੜਾ ਜਿਹਾ।
ਆ
ਉਹ ਡਾਣੀ ਦੋਨੇ ਕਿਹੜੀਆਂ ਜੀ?
ਉਹ ਬਾਹਰ ਬਾਹਰ ਜਾਏ, ਉਹ ਡਾਣੀ ਵੜਦੇ ਭਰਾ ਦੇ।
ਉਹਨੂੰ ਕਹਿ ਦਾਂਗੇ, ਲਵੋ ਲਵੋ ਲਾ ਦੇ।
ਅਗਲਾ ਕਹਿੰਦਾ ਭਰਾ ਦੇ ਦੋਨਾਂ ਜਿਹੜਾ ਮਰਜ਼ੀ ਕੋਈ ਨਹੀਂ।
ਅਸੀਂ ਕਹਿਣਾ ਆ
ਆ ਬਾਜਰਾ ਦੇ ਵਾਰੀ ਲਾਈਨ ਰੈਡੀ ਕਰ ਦੇ। ਐ ਜੇ ਤਾਰ ਤੂਰ ਪਾਉਣਾ ਹੋਵੇ ਫਿਰ ਦਿੱਕਤ ਨਾ ਲੱਗੇ।
ਮੈਂ ਇੱਕ ਉਹ ਪਿਆ ਸਾਹਮਣੇ ਯਾਰ, ਲਾਈਨ 'ਚ ਹੀ ਪਏ ਨੇ ਦੋਹੇ।
ਚਲੋ ਉਹ ਬਾਇਆ ਕਿੰਨਾ ਲੰਬਾ ਨਾ ਉਹ।
ਹੋਰ ਆਹ ਨਾਲ ਉਹ ਪਿਆ ਸਾਹਮਣੇ ਹੈਗਾ ਇੱਕ।
ਉਹ ਤਾਂ ਪੋਲ ਅਸਲ ਇੱਕ ਹੋਰ ਲੱਗਦਾ ਤੂੰ।
ਹੈਗਾ ਵੀ ਸਾਈਡ ਨੀਵਾਂ ਜਿਹਾ ਸੀ ਊਂ ਤਾਂ। ਜੇ ਉਹ ਬੰਦਾ ਜਾਂ ਜਿਹੜਾ ਕੀ ਆਪਣਾ ਹਾਈਟ ਜੇ ਇੱਧਰ ਲੱਗ ਜਾਂਦੀ ਜ਼ਿਆਦਾ ਵਧੀਆ ਸੀ ਹਨਾ।
ਹਾਂ, ਇਹਨੂੰ ਭੈਣ ਚੋਦ ਨੂੰ ਬਾਈਪਾਸ ਕਰੋ ਭਰਾ, ਇੱਥੇ ਘੁਮਾ ਦੋ ਇੱਧਰ ਨੂੰ ਲੈ, ਉਹਨਾਂ ਨਾਲ ਚੱਲਦੀ ਹੈ ਸਿੰਧੇ ਇੰਨਾ ਉਧਰ ਲੋੜ ਹੀ ਲਵਾ ਗਿਆ ਉੱਥੇ ਖਿੱਚ।
ਹੈਂ। ਉਹ ਜਿਹੜੀ ਜੇ ਉਹ ਹਾਈਟ ਜੀ ਉੱਥੇ ਲੱਗ ਜਾਂਦੀ ਨਾ, ਉੱਥੋਂ ਸਾਈਕ ਬਹੁਤ ਉੱਚਾ ਹੋ ਜਾਂਦਾ ਫਿਰ।
ਅਸਲ ਪੋਲ ਇੱਕ ਹੋਰ ਲੱਗਦਾ ਸੀ, ਉਹ ਪੋਲ ਲੱਗਦਾ ਥੋੜਾ ਇੱਧਰ ਨੂੰ, ਉੱਥੇ ਗਾਹਾਂ ਲੱਗਦਾ ਪੋਲ।
ਆਹ ਬੈਠੇ ਨੇ ਉਹ ਦਰਖਤ ਜੇ ਚੁਕਾਉਣ ਵਾਲੇ। ਆਹ ਪਾਇਆ ਪਿਆ ਮਾਰਿਆ ਨਾਸ। ਇਹ ਖਸਮਾਂ ਨੂੰ ਭੰਨਿਆ ਗਿਆ ਨਾ।
ਹੂੰ
ਆਹ ਮੋਟਰ ਦਾ ਸਾਈਕ ਤੀ ਇਹ ਤੇ।
ਹੂੰ।
ਉਹ ਤਾਂ
ਚੱਲ ਪੁਰਾਣਾ 13 ਦਾ ਕਨੈਕਟਰ ਤਾਂ ਵਧੀਆ ਪਿਆ ਨਵਾਂ। ਆਹ ਖਿੱਚ ਵੀ ਟੁੱਟ ਗਈ ਇਹਦੀ।
ਭਾਵੇਂ ਕੁੱਤੇ ਵੀ ਬੱਕਰੀ
ਮਿੱਟੀ ਚੱਕੀ ਕਰਕੇ ਉਹ ਖੱਤੇ ਜਿਹੜਾ ਪੋਲ ਜਮੇ ਇੰਨਾ ਕਿ ਇੱਧਰ, ਇੰਨਾ ਕਿ
ਉਹਨੇ ਅੱਛਾ, ਉਹਨੇ ਹਟਾਉਣਾ ਫਿਰ ਹਨਾ ਜੀ।
ਉਹ ਤਾਂ ਹੀ ਆਈ ਨਿਕਲ ਗਿਆ ਉਹ ਬੋਲ।
ਇੰਨਾ ਕਿ ਇੱਧਰ।
ਉਹ ਸਾਫ ਤਾਂ ਹੀ ਨਿਕਲਿਆ, ਉੱਪਰ ਹੀ ਆ ਗਿਆ ਜੀ।
ਉਹਨੇ ਦੱਬਲੇ ਸਾਰੇ ਫਿਰ।
ਸੋਨੀ ਦਾ ਲਾਈਟ, ਇਹ ਸੋਨੀ ਦਾ ਲਾਈਟ ਚੱਲ ਰਹੀ ਹੈ, ਉੱਥੋਂ ਹੀ ਘੁਮਾ ਦਿੰਦੇ ਆ ਲੈਣ ਇੱਧਰ ਨੂੰ।
ਉਹ ਘੁਮਾ ਦੇ ਉਧਰ ਲੋੜ ਨਹੀਂ ਇੱਧਰ
ਉਹੀ ਇੱਧਰ ਨੂੰ ਹਨਾ ਚਲਾ ਲਈ, ਪਤਾ ਨਹੀਂ ਕਿੱਥੇ ਉਹ ਤਾਂ ਇਹਦਾ ਵੀ ਭਰਾਇਆ ਇੱਕ ਤਾਂ
ਉਧਰ ਚਲਾ ਲਈ
ਉਹ ਦੋ ਫੀਟਰਾਂ ਦੀ ਡੈਡਿੰਗ ਦੀ ਉੱਥੇ। ਇੱਧਰ ਹੋ ਜਾ ਮਾੜਾ ਜਿਹਾ, ਆ ਗਿਆ ਇੱਧਰ ਆ ਜਾ।
ਅੰਗਰੇਜ਼ੀ ਦੀ।
ਕੌਣ ਹੈ ਯਾਰ ਮੇਰਾ ਲਈ ਤਾਂ ਇੰਨਾ ਟਾਈਮ ਦਾ,
ਮੈਂ ਤਾਂ ਮੇਰੇ
ਇੰਨਾ ਟਾਈਮ ਦਾ ਨਾ ਜਾ ਕੇ ਮੁੜੇ ਇੰਨਾ ਦਾ।
ਉਹ ਤਾਂ ਫਿਰ ਧੱਕਾ ਚ ਲਾਉਣ ਲੱਗ ਗਿਆ।
ਹੂੰ।
ਸਾਂਝੀ ਵੱਟ ਆ ਇਹ?
ਨਹੀਂ, ਆਪਦੀ ਵਾ।
ਨਾ ਨਾ, ਸਾਂਝੀ ਨਹੀਂ।
ਸਾਂਝੀ ਦਾ ਆ ਗਈ।
ਸਾਂਝੀ ਵੱਟ ਕਿ ਨਹੀਂ?
ਨਾ, ਸਾਂਝੀ ਨਹੀਂ। ਆਹ ਦੀ ਸਾਂਝੀ।
ਗਾਲ ਖਾਵਾ ਜਾਂ ਲੱਗਦਾ।
ਲੱਗੂ ਤਾਂ ਨਹੀਂ ਵਰਮਾ ਜਾਂ ਨਾਲ।
ਨਾ ਐ ਸਾਰਾ ਮਿੱਟੀ ਵਗ ਭੈਣ ਦਾ।
ਇਹਦਾ ਬਾਬਾ
ਅਰੇ ਬਾਂਹ।
ਸਾਰੀ ਦਿਹਾੜੀ ਗੋਏ ਕੱਢੀ ਜਾਂਦੇ
ਹਾਂ।
7-8 ਦਾ ਧੱਕਾ ਵਾ। ਚੱਲ ਦਿਹਾੜੀ ਕੋਈ ਨਹੀਂ ਵੀ ਲਾ ਸਾਰੀ ਦਿਹਾੜੀ ਆ ਥੋੜਾ ਤਾਂ ਅੱਡ ਅੱਡ ਧਰਤੀ ਆ।
ਸਾਰੀ ਆ।
ਉਹਦੇ ਹਲੇ ਵੀ ਰੇਤਾ ਹੀ ਆ ਭੈਣ ਦਾ।
ਇਹ ਤੇ ਲਾਈਟਾਂ ਬੰਦ ਕਰਤੀਆਂ ਫਿਰ ਰਾਤ।
ਆਹ
ਸਾਰੀਆਂ ਸਾਰੀਆਂ ਲਾਈਟਾਂ ਬੰਦ ਨਾ।
ਲੈ, ਸੁੱਚਾ ਤੇ ਲਾਇਆ ਇੰਡੀਕੇਟਰ ਨਾ ਲਾ ਤੇ
ਜਿੰਨੇ ਪੜਦੇ ਟਾਕੀਆਂ ਮੋਰੀਆਂ ਸਾਰਾ ਕੁਝ ਕਵਰ ਕਰਕੇ।
ਸਾਡੇ ਤਾਂ ਉਹ ਲੱਗਿਆ ਸੋਲਰ ਵਾਲੀ, ਉਹਦੀ ਤਾਰ ਕੱਟੀ ਭੈਣ ਦੇ ਦੀ।
ਸਾਡੇ ਰਾਤ ਉਹ ਵੀ ਵੱਢ ਗਏ ਜਿਹੜੀਆਂ ਲੱਗੀਆਂ ਸੀ।
ਸਾਰੇ ਪਿੰਡਾਂ 'ਚ ਕੱਟੀਆਂ ਨੇ ਸੋਲਰ ਵਾਲੀਆਂ ਤਾਰਾਂ ਜੀਆਂ।
ਸਾਰੀ ਬੰਦ ਕਰਤੀ ਨਾ।
ਸਾਰੀ ਬੰਦ ਕਰਕੇ ਰਾਤ 8-9 ਵਜੇ
ਆਵੇਂ ਗੇਟਾਂ ਮੂਹਰੇ
ਸ਼ਹਿਰ 'ਚ ਵੀ ਕਰੀਆਂ ਨੇ ਬੰਦ, ਪਿੰਡਾਂ 'ਚ ਵੀ ਸਾਰੇ ਕਿਤੇ।
ਦੂਜੇ ਲੋਟੇ ਵੱਢ ਗਏ ਤਾਰਾਂ ਹੀ ਵੜਤੀਆਂ ਰਾਤ।
ਤਾਰਾਂ ਹੀ ਵੱਢਤੀਆਂ ਉਹਦੀ।
ਹਨੇਰਾ ਹੀ ਬਹੁਤ ਕਰਿਆ ਪਿਆ ਸੀ, ਪਹਿਲੀ ਵਾਰ ਦੇਖਿਆ ਇਹੋ ਜਿਹਾ ਕੁਛ।
ਜਮੀ ਨੇਰਾ ਸੀ। ਹਾਂ
ਤਾਂ ਭੈਣ ਮੈਂ ਅਸਲ ਲਾਈਟ ਤੋਂ ਉੱਪਰ ਉਹਦਾ ਪਲੱਗ ਜਿਹਾ ਕੱਢਤਾ ਵਿੱਚੋਂ ਖੋਲ ਕੇ ਮੂਹਰੋਂ।
ਹਾਂ,
ਹਾਂ।
ਮੈਂ ਦਿਨੇ ਕੱਢਤਾ ਪਲੱਗ ਜਿਹਾ, ਸਾਲੀ ਉਹਦਾ ਲੱਗ ਗਈ ਫੇਰ। ਪਤਾ ਨਹੀਂ ਕਾਹਦੇ ਲੱਗ, ਪਤਾ ਨਹੀਂ।
ਕਿਹੜੀ ਇਨਵੇਟਰ ਵਾਲੀ?
ਨਾ ਨਾ, ਉਹਨਾਂ ਸੋਲਰ ਵਾਲੀ ਲੱਗਿਆ ਬਾਹਰ ਲਾਈਟ
ਇਹਦਾ ਕਹਿੰਦਾ ਦਰਬਾਰ ਸਾਹਿਬ 'ਚ ਵੀ,
ਹਾਂ, ਉਹ ਹੁਣ ਵੀ ਚੱਲ ਰਹੀ ਆ ਉਹ।
ਸਰਕਾਰੀ।
ਦਰਬਾਰ ਸਾਹਿਬ 'ਚ ਵੀ ਪਹਿਲੀ ਵਾਰੀ ਕੱਟੀਆਂ ਨੇ ਲਾਈਟਾਂ ਬੰਦ ਕਰੀਆਂ ਨੇਗੀਆਂ, ਕਦੇ ਨਹੀਂ ਹੋਇਆ ਇਹੋ ਜਿਹਾ ਕੰਮ, ਹੋਇਆ ਨਹੀਂ ਸੀ।
ਪਹਿਲੀ ਵਾਰ ਕੱਟੀ। ਹਾਂ, ਡਰਾਈ ਜਾਂਦੇ ਨੇ ਵੱਧ ਭੈਣ ਦਾ।
ਉਹ ਮਾਹੌਲ ਦਾ ਬਣਾ ਰੱਖਿਆ ਇਹਨਾਂ ਨੇ।
ਹਾਂ,
ਚਲੋ ਤੇ ਸੇਫਟੀ ਵੀ ਆਪਦੀ, ਜਿਵੇਂ ਹੁਣ ਉਹ ਘਰ ਦੇ ਵਿੱਚ ਕਹਿੰਦੇ ਨੇਗੇ, ਕਹਿੰਦਾ ਲਾਈਟਾਂ ਚੱਲਦੀਆਂ ਨਹੀਂ ਕਹਿੰਦੇ।
ਜਦੋਂ ਗੱਡੀ ਦਿਖਾ ਰਹੇ ਨੇ ਨਾ, ਗੱਡੀ ਦਿਖਾ ਰਹੇ ਜਾਂਦੀ ਉਹਦੇ ਟੋਪੇ ਕਰੀ ਰਹਿੰਦੇ ਨੇ।
ਹਾਂ, ਕਹਿੰਦਾ ਉਹ ਘਰ 'ਚ ਵੀ ਲਾਈਟਾਂ ਹੀ ਚੱਲਦੀਆਂ ਨੇ, ਕਹਿੰਦਾ ਤਾਂ ਹੀ ਡਿੱਗਿਆ ਇੱਥੇ ਡਰੋਨ ਡਰੂਨ ਵਾਲਾ। ਮੈਂ ਕਿ ਲਾਈਟ ਆਉਣ ਕਿਹੜਾ ਮੈਨੂੰ ਪਤਾ ਨਹੀਂ ਹੈਗਾ ਵੀ ਕਿਹੜਾ ਘਰ ਕਿੱਥੇ ਆ।
ਨਕਸ਼ਾ ਸਾਰੇ ਪਏ ਨੇ ਨਾ।
ਨਕਸ਼ਾ ਸਾਰਾ ਕੁਝ ਆ, GPS ਹੈਗਾ ਸਾਰਾ ਕੁਝ।
ਨਾ ਉਹ ਗਲਾਸ ਹੈਗੀ ਗੋਪੀ?
ਹਾਂ ਹਾਂ। ਕੀ ਹਾਲ ਹੈ ਵੀਰੇ?
ਕੀ ਹਾਲ ਨੇ ਵੀਰੇ ਭੋਪੀ? ਹੈਂ ਬੜਾ ਹੀ ਲੈਤੇ ਤੈਨੇ ਇੰਨੀਆਂ ਟੀਮਾਂ ਦੇ ਲਾ।
ਹਾਂ ਹੋਰ ਤੁਸੀਂ ਬਾਈ ਤਾਂ ਧੱਕਾ ਕਰਦੇ ਹੋ।
ਸਾਡੇ ਕਿਹੜੀ ਦੇਖ
ਗਿਆ ਹੈ ਕਿਤੇ।
ਬਾਈ ਮੈਂ ਕਿਹਾ ਸੀ ਮੈਂ ਚਾਹ ਪਾਣੀ ਤੋਂ
ਇਹ ਸਮੋਸੇ ਬਣਵਾਉਣਗੇ। ਅਰੇਂਜਮੈਂਟ ਕਰਦਾ ਫਿਰਦਾ ਸੀ।
ਹਾਂ ਉਹ ਬਈ ਯਾਰ ਥੋੜਾ ਇੱਕ ਬੰਦੇ ਨੇ ਨਾ ਗਏ ਉੱਥੇ ਖਾਣੇ ਜ਼ਰੂਰ।
ਚੱਲ ਗਈ ਉਧਰ ਮੋਟਰ ਨਾ, ਉਹ ਤਾਂ ਸਹੀ ਆ ਉਹਦਾ।
ਹਾਂ ਵੀਰੇ, ਹਾਂ ਹਾਂ ਉਹ ਸਹੀ ਹੈ ਵੀਰੇ।
ਇਸ ਵਾਰ ਉਹ ਤਾਂ ਵਧੀਆ ਕੰਮ ਕਰਿਆ ਉਹਦਾ ਮੋਟਰ ਦਾ ਵੀ। ਲੈ ਪੋਪੀ ਲਾਈਵ ਆ ਗਿਆ, ਚੱਕ ਵੀ ਲਾਈਵ।
ਲਾਈਵ ਹੈ।
ਲਾਈਵ ਹੈ। ਇੱਕ ਅੱਧਾ ਬੰਦਾ ਆ ਜਾਂਦਾ ਗਾ, ਵਗ ਜਾਂਦਾ ਪੰਜ ਚਾਰ ਬੰਦੇ।
ਇਹਦੀ ਭਾਵੇਂ ਦਾ ਦੋ ਕੰਮ ਹੀ ਚੱਲਦੇ ਨੇ ਪੰਜਾਬ 'ਚ, ਇੱਕ ਤਾਂ ਖੰਭਾ ਦਿਖਾਉਂਦੇ ਨੇ ਲਾਈਵ ਹੋਇਆ ਹੋਇਆ ਹੁਣ ਅੱਜ ਕੱਲ੍ਹ, ਜਾਂ ਇੱਕ ਉਹ ਚੱਕੀ ਫਿਰਦੇ ਨੇ ਉਹ ਜਿਹੜਾ ਕੱਲ ਬਰਨਾਲੇ ਫੇਰ ਡਿੱਪੇ ਨਾ, ਉਹ ਜਹਾਜ਼ ਦਿਖਾ ਦਿੰਦੇ ਨੇ।
ਡਰੋਨ ਜੇ ਉਹ ਜਿਹੜੇ ਹੁਣ ਚੱਲ ਰਿਹਾ ਸਿਸਟਮ।
ਹਾਂ ਨਹੀਂ ਹਾਂ, ਜਿਹੜਾ ਕੱਲ ਉੱਥੇ ਡਿੱਗਿਆ ਊਂ ਹੀ ਦਿਖਾਈ ਜਾਂਦੇ ਨੇ ਭੈਣ ਦੇ ਖਸਮ, ਉੱਥੇ ਕਿੱਥੇ ਡਿੱਪਿਆ ਯਾਰ।
ਹਾਂ,
ਨਾ ਹੋਇਆ ਗੋਪੀ ਸਵੇਰੇ ਵੀ ਕਹਿੰਦਾ ਮਾੜਾ ਮੋਟਾ
ਵੀਰੇ ਸੁਣ ਤਾਂ ਲੈ, ਜੇ ਤੂੰ ਤੂੜੀ 'ਚ ਦਿਖਾ ਦਿੰਦੇ ਨੇ ਡਿੱਗਿਆ ਹੋਇਆ ਸਾਲਾ
ਉਹ ਤੂੜੀ ਬਚ ਕਿਵੇਂ ਗਈ ਆ?
ਅੱਗ ਲੱਗੇ,
ਬਚ ਕਿਵੇਂ ਹਿਸਾਬ ਤਾਂ ਲੈ।
ਹਾਂ
ਅੱਗ
ਅੱਗ ਵੀ ਲੱਗੇ ਗੱਲ ਤਾਂ ਹੈਗੀ ਆ।
ਪਹਿਲਾਂ ਮੈਨੂੰ ਐਸਾ ਆਪਣੇ ਲੋਕ ਬਾਰਡਰ ਪਾਰ ਹੋ ਕੇ ਨਾ, ਤੂੰ ਨਾ ਨਾ ਤੂੰ ਬਾਰਡਰ ਪਾਰ ਹੋ ਕੇ ਨਾ ਲੋਕ ਖੇਤੀ ਕਰਨ ਜਾਂਦੇ ਨੇ, ਲਾਈਨ ਤੋਂ ਪਾਰ ਜਾਂਦੇ ਨੇ ਜਿਹੜੇ ਅਜਨਾਲਾ ਸਾਈਡ ਦੇ ਲੋਕ ਨੇ।
ਇੱਥੇ ਕੋਈ ਬੀੜੀ ਸਿੱਟਦੇ ਉਹਦੇ ਨਾਲ ਸੁਲਗ ਜਾਂਦੀ ਆ ਸਾਰੀ।
ਭੈਣ ਦਾ ਤੇਲ ਪਾਉਣ ਤੋਂ ਪਏ ਨਹੀਂ ਪਾਕਿਸਤਾਨ ਲਵੇ, ਇਹ ਮੈਂ ਲਾ ਕਿੱਥੋਂ ਛੱਡ ਦਾਂਗੇ।
ਭੁੱਖੇ ਮਰਦੇ ਨੇ ਲੋਕ, ਸਰਕਾਰਾਂ ਦੀ ਕਮੀ ਨੇ।
ਮੈਂ ਤਾਂ ਫਿਰ ਵੀਰੇ ਦੇਖ ਕੇ ਆਇਆ ਯਾਰ, ਉੱਥੇ ਤਾਂ ਬੁਰਾ ਹਾਲ ਆ ਯਾਰ।
ਹੈਂ,
ਮੈਂ ਤਾਂ 15-20 ਦਿਨ ਲਾ ਕੇ ਆਇਆ, ਮੈਂ ਸਾਰਾ ਕੁਝ ਦੇਖ ਕੇ ਆਇਆ।
ਆ ਹੁਣ ਨਹੀਂ ਜਾ ਗਿਆ ਤੂੰ?
ਇਹ ਸਾਡਾ ਤਾਂ ਹੁਣ ਜਾ ਕੇ ਆਏ ਨੇ, ਮੈਂ ਪਹਿਲਾਂ ਜਾ ਕੇ ਆਇਆ।
ਨਾ ਉਹ ਤੁਹਾਡੇ ਲੈ ਕੇ ਕੀ ਉਹਦਾ ਨਾਮ?
ਉਹ ਭਿੰਦਰ।
ਪਿੰਦਰ। ਹਾਂ ਹਾਂ, ਹੁਣ ਜਾ ਕੇ ਥੋੜੇ ਦਿਨ ਹੋਏ ਨੇ ਪਿੱਛੇ ਜਿਹੇ।
ਇਹ ਹੁਣ ਗਏ ਤੇ ਮੈਨੂੰ ਹੋਏ 2 ਸਾਲ ਪਹਿਲਾਂ।
ਅੱਛਾ ਅੱਛਾ। ਸੋਨੀ ਵੀ ਨਹੀਂ ਮਿਲਦਾ ਹਨਾ।
ਨਾ ਨਾ
ਇਹਦਾ ਇਕੱਲੇ ਨਹੀਂ ਲਵਾਏ ਦੀ ਇਹਨੇ ਤਾਂ। ਕਿਹੜੇ ਕਿਹੜੇ ਦੇਖਿਆ ਦੀ ਗੁਰਦੁਆਰੇ ਸਾਰੀ?
ਸਾਰਾ ਮੈਂ ਸਾਰੇ ਦੇਖ ਕੇ ਆਇਆ ਸੀ।
ਕਿੰਨਾ ਮੈਂ ਕਿਹਾ ਪੂਰਾ ਅੰਦਰ ਜਾਣਾ ਹੁੰਦਾ ਪਾਕਿਸਤਾਨ ਸਾਰਾ?
ਹਾਂ
ਸਾਰਾ ਘੁਮਾ ਦਿੰਦੇ ਨੇ।
ਸਾਰਾ ਕੰਮ ਉੱਥੇ ਪੰਜਾਬੀ ਵਿਰਸਾ ਉੱਧਰ ਉਹਨਾਂ ਲਵੇ, ਆਪਣੇ ਲਵੇ ਨਹੀਂ ਹੈਗਾ।
ਹਾਂ, ਉਹ ਹੈ ਤਾਂ ਉਹਨਾਂ ਕੋਲ ਹੀ ਆ ਸਾਰਾ ਮੇਨ।
ਕੱਢੀ ਗਲਾਸ। ਉਹ ਤਾਂ ਸਾਹਮਣੇ ਲੈ ਜਾਂਦਾ ਬਾਈ।
ਬਾਂਸ ਨੂੰ ਤੁਹਾਡੇ ਨੂੰ ਬਹੁਤ ਸ਼ੌਂਕ ਹੈਗਾ ਵੀਡੀਓ ਦਾ। ਉਹ ਕਹੂਗਾ ਬਣਾ ਕੇ ਬਾਈ ਮੈਨੂੰ ਬਣਾ ਕੇ ਭੇਜ ਸੀ ਤੀ, ਉਹਨੂੰ ਬਹੁਤ ਭੇਜੀਆਂ ਨੇਗੇ। ਉਹਦੀਆਂ ਹਜੇ ਅਪਲੋਡ ਕਰਨ ਵਾਲੀਆਂ ਰਹਿੰਦੀਆਂ ਨੇ।
ਮੇਰਾ ਸਾਲਾ ਸਾਡੇ ਤੇ ਪਾਈ ਜਾਂਦਾ ਗਾਣੇ ਲਾ ਲਾ।
ਉੱਥੇ ਆ ਜਾ ਬਾਈ। ਸਾਹਮਣੇ।
ਮੈਨੂੰ ਉਹ ਤੇ ਕਹਿੰਦਾ ਦੇਖ, ਕਹਿੰਦਾ ਤੁਹਾਡੇ ਤੇ ਗਾਣਾ ਘੈਂਟ ਲੱਗਿਆ ਇਹ। ਕਹਿੰਦਾ ਆਪਦੀ ਚੀਜ਼ ਨਹੀਂ ਤੇਰੀ ਇਹਦੀ, ਜਿੱਦੇ ਮੈਂ ਲਿਆ ਕੇ ਤੇ ਹੈਡਰਾਂ ਲਾ ਤੋਂ ਵੱਡਾ। ਮੈਂ ਕਿਹਾ ਬੰਸੇ ਆ ਕੀ ਆ?
ਬਾਈ
ਮੈਂ ਜਵਾਕ
ਹੈਂ, ਆ ਗਈ ਚਾਹ ਪੀ ਗਏ ਵੀ।
ਕਹਿੰਦਾ ਸਾਲੇ ਨੇ ਗਾਣਾ ਲਾ ਕੇ ਪਾ ਕਹਿੰਦਾ ਆਪਦੀ ਚੀਜ਼ ਨਹੀਂ ਕਹਿੰਦਾ ਮਿਲਦੀ ਤੀ, ਕਹਿੰਦਾ ਤੇਰੀ ਕਬਾੜੀ।
ਤੁਹਾਡੇ ਵਾਲਾ ਹੈਡਰ ਕਰਕੇ ਕਹਿੰਦਾ ਹੋਊਗਾ, ਹੈ ਤੇ ਲਾਇਆ ਹੋਊਗਾ।
ਉਹ ਥੱਲੇ ਰਹਿ ਗਿਆ ਮੇਰਾ ਸਾਲਾ, ਇਹ ਬਾਗਾ ਪਾ ਰੇਲ ਦੇ ਤਾਹਾਂ।
ਆਹ
ਇਹ ਨਹੀਂ
ਨਹੀਂ, ਉਹਦੇ ਬਾਂਸੇ ਵਾਲਾ ਉਹ ਤਾਂ ਵਧੀਆ ਪੌੜੀ ਪੂੜੀ ਚਲਾਈ ਸੀ ਨਾ, ਸਿਸਟਮ ਨਵਾਂ ਉਹ ਤਾਂ ਫਿਰ।
ਉਹ ਲੰਘ ਗਿਆ, ਮੈਂ ਰੇਲ ਤੋਂ ਤਾਹਾਂ ਲੰਘ ਗਿਆ।
ਜਿਹੜਾ ਹੁਣ ਤਿਆਰ ਕਰਾਇਆ ਉਹ ਵੀ ਇਦਾਂ ਹੀ ਆ?
ਉਹੀ, ਉਸ ਦੀ ਗੱਲ ਕਰਦੇ ਆ।
ਨਹੀਂ, ਇੱਕ ਤਾਂ ਹੁਣ ਕਹਿੰਦੇ ਹੁਣੇ ਤਿਆਰ ਕਰਕੇ ਲਿਆਂਦਾ।
ਜਿਹੜਾ ਉਹੀ।
ਅੱਛਾ, ਉਹ ਵੱਡਾ ਹੈਗਾ ਉਹ।
ਬਹੁਤ ਨਿਕਲਦਾ ਮੂਹਰੇ ਨੂੰ ਉਹ ਵਾਲਾ। ਕੀ ਹੁੰਦਾ, ਬੂਮ ਕਹਿੰਦੇ ਨੇ ਇਹਨੂੰ?
ਬੂਮ, ਉਹਦਾ ਬੂਮ ਵੱਡਾ। 11 ਮੀਟਰ ਪੋਲਾਂ ਦੇ ਕੰਮ ਤਾਂ ਵਧੀਆ ਉਹੀ ਕਰਦਾ ਨਾ।
ਜਿੰਨਾ ਆਹ ਕੰਮ ਦਿੰਦਾ ਉਹ, ਉਹਦੇ ਸਾਰਿਆਂ ਨਾਲੋਂ ਵੱਧ ਦਿੰਦਾ ਉਹ ਕੰਮ। ਆਹ ਛੋਟਾ।
ਇਹ ਚਾਰ ਪੋਲ ਲਾਉਂਦਾ, ਦੋ ਲਾਉਂਦਾ।
ਹਾਂ, ਇਹ ਗੱਲ ਹੈ।
ਇਹਦਾ ਫਰਕ ਹੈ ਇਹਦਾ।
ਬਾਕੀ ਇਹਦਾ ਉਹ ਵੀ ਆ ਟੋਇਟਾ ਵੀ ਦੇਖਿਆ ਵਧੀਆ।
ਆ ਖੋਲ ਇੱਧਰ।
ਦਾਇਰੇ 'ਚ ਆ ਨਾ ਇਹ।
ਉਹ ਚੌੜਾ ਬਾਹਲਾ ਨਾ।
ਇਹ ਚੌੜੇ ਨਹੀਂ ਹੈਗਾ, ਉਹ ਦਾਇਰੇ 'ਚ ਆ ਇਹ ਤਾਂ, ਤਾਂ ਹੀ ਛੇਤੀ ਇੱਕ ਸੌਖਾ ਮੁੜ ਮੜ ਜਾਂਦਾ ਵਾ।
ਪਾਣੀ ਲੈ ਕੇ ਆਏ ਨੇ ਬਾਈ?
ਹਾਂ, ਲੈ ਕੇ ਆਏ ਨੇ ਬਾਈ। ਉੱਥੇ ਆ ਜਾ ਹੁਣ, ਚਾਹ ਚੂਹ ਪੀ ਕੇ ਖੋਲ ਫਿਰ ਇਹਨੂੰ, ਰਹਿਣ ਹੀ ਦੋ ਯਾਰ।
ਖੋਲ ਦੀ ਮਾੜਾ ਇੱਕ ਮਿੰਟ, ਕਾਸ ਤੋਂ ਚਾਹ ਪੀ ਲਵਾਂ।
ਤਾਂ ਚੱਲੀਏ ਜਾਊ ਹਜੇ। ਆਹ ਡਿਸਕਾਂ ਤਾਂ ਚੱਲ ਗਈ ਨਾ ਇਹ, ਡਿਸਕ ਤਾਂ ਠੀਕ ਆ ਗਈ।
ਚੱਲ ਉਹ ਤਾਂ ਟੁੱਟੇ ਕੰਨ ਚ ਟੁੱਟੇ। ਇਹ ਨਟ ਜੇ ਆਪਣੇ ਕੇਰਾਂ ਘੁੰਮ ਗਿਆ ਵਾ, ਫਿਰ ਉਹ ਖੋਲ੍ਹ ਜਾਂਦੇ ਨੇ ਨਾ।
ਟਾਈਟ ਕਰ ਲਓ।
ਚਲੋ ਵੀ ਇੱਧਰ ਸਮਾਨ ਦੀ ਬੱਚਤ ਬੁੱਚਤ ਦੀ ਰਹਿ ਗਈ। ਇੱਧਰ ਮਜ਼ਬੂਤ ਲੱਗਿਆ ਹੋਇਆ ਸਮਾਨ ਆ ਹਨਾ, ਚੰਨਰ ਚੁੰਨਰ ਦੇ ਕਾਫੀ ਨੇ। ਇਹ ਜਿਹੜੇ ਮੇਨ ਦੇ ਤੇ ਡਿੱਗੇ ਨੇ, ਉਹ ਤਾਂ ਨੁਕਸਾਨ ਹੀ ਬਹੁਤ ਹੋਇਆ ਉਹਨਾਂ ਦਾ ਤਾਂ। ਟੁੱਟ ਭੱਜ ਬਹੁਤ ਹੋਈ ਆ।
ਕ੍ਰਾਸ ਵੀ ਟੁੱਟ ਗਏ।
ਤੁਹਾਡੀ ਉੱਥੇ ਕਲਾਸਾਂ ਲਗਾਉਣਗੇ ਜੀ, ਤੁਹਾਨੂੰ ਸਨਮਾਨਿਤ ਕਰਨਾ ਹੈਗਾ। ਹੈਂ?
ਠੀਕ ਹੈ।
ਪਟਿਆਲੇ ਤੁਹਾਨੂੰ ਸਨਮਾਨ ਕਰਨਗੇ ਜੀ।
ਲਾਈਟ ਹੁਣ ਡੇਲੀ ਕੱਟਿਆ ਕਰਨਗੇ ਰਾਤ ਨੂੰ?
ਉਸਤਾਦ।
ਡੇਲੀ।
ਡੇਲੀ ਹੁਣ ਆਹੀ ਕੁਛ ਰੋਜ਼ ਦਿਨ ਟਾਈਮ ਥੋੜਾ ਜਿਹਾ ਮਾਹੌਲ ਖਰਾਬ ਹੋਇਆ।
ਮਾਹੌਲ ਤਾਂ ਕਹਿੰਦੇ 20 ਤਰੀਕ ਤੱਕ ਸੈੱਟ ਵੀ ਹੋ ਸਕਦਾ।
ਐ ਨਹੀਂ ਪਤਾ। ਹੌਲੀ ਹੌਲੀ ਲੋਕਾਂ ਨੂੰ ਆਦਤ ਜੀ ਪਾ ਰਹੇ ਨੇ ਵੀ ਜੇ ਪੱਕਾ ਕੱਟ ਆਊਟ ਲੱਗ ਜੇ, ਬਲੈਕ ਆਊਟ ਜਿਹਾ ਹੋ ਜੇ।
ਕੰਮ ਕਰਦੇ ਆ ਕਰੋਨੇ ਵੀ ਨਹੀਂ ਹੋਏ ਨਾ।
ਸਾਰਾ ਕੁਝ ਦਿਖਾਉਣਗੇ।
ਇਹ ਰਾਤ ਦਾ ਹੋ ਗਿਆ। ਕੱਲ ਥੋੜਾ ਘੁੱਪ ਨੂੰ ਰਵਾ।
ਬਹੁਤ ਹਨੇਰਾ ਤੀ, ਜੰਮੀ ਨਹੀਂ ਕੁਛ ਦਿਖਦਾ ਤੀ ਜੰਮੀ।
ਸਾਡਾ ਭੰਨ ਤਾਂ ਗਿਆ।
ਸ਼ਾਂਤੀ ਬਹੁਤ ਸੀ ਨਾ। ਸ਼ਹਿਰ ਵੀ ਛੇਤੀ ਟਾਈਮ ਨਾਲ ਹੀ ਬੰਦ ਹੋ ਗਏ ਸੀਗੇ।
ਤੁਹਾਨੂੰ ਵੀ ਹਦਾਇਤਾਂ ਦੇ ਤੈਨੂੰ ਵੀ ਸੁਨੇਹਾ ਨਿਬੜ ਕੇ ਗਿਆ, ਭਜਾਓ ਭੱਜੋ ਉਹਦਾ।
ਹਾਂ, ਸ਼ਹਿਰ ਮੈਂ ਦੇਖਿਆ ਵੀ 8 ਵਜੇ ਨੂੰ ਲੱਗ ਗਏ ਸੀ ਦੁਕਾਨਾਂ ਦੁਕੂਨਾਂ ਜੀਆਂ ਬੰਦ ਕਰਨ। ਚੰਡੀਗੜ੍ਹ ਤਾਂ ਕੱਲ ਦੁਪਹਿਰੀ ਵੱਜ ਗਈ ਸੀ ਅਲਾਰਮ ਜੇ, ਹਾਰਨ। ਆ ਮੈਂ ਜਦ ਮੈਂ ਉੱਥੇ ਖੜਾ ਸੀਗਾ, ਮੋਬਾਈਲ ਜਿਹਾ ਦੇਖ ਰਿਹਾ ਸੀ।
ਗਾਹਾਂ ਸਿਰੇ।
ਹੈਂ?
ਉਧਰ ਨੇਪਾਲ ਸਾਈਡ।
ਹਾਂ, ਉੱਥੇ ਠੀਕ ਆ ਮਾਹੌਲ। ਐਂ ਤਾਂ ਕੱਲ ਤਰਨ ਤਾਰਨ ਕਰਿਆ ਸੀ ਫੋਨ, ਉਹ ਕਹਿੰਦੇ ਕੋਈ ਗੱਲਬਾਤ ਨਹੀਂ, ਕਹਿੰਦੇ ਠੀਕ ਆ, ਨਾਲ ਤਾਂ ਬਾਰਡਰ ਏਰੀਏ 'ਚ ਬੈਠੇ ਨੇ, ਕਹਿੰਦੇ ਜਮੀ ਮਾਹੌਲ ਸੇਫ ਆ, ਐਡੀ ਕੋਈ ਦਿੱਕਤ ਨਹੀਂ। ਥੋੜਾ ਖਬਰ ਵਾਲੇ ਵੀ ਚੱਕਦੇ ਵੀ ਵੱਧ ਨੇ ਖਬਰਾਂ ਵਾਲੇ।
ਉਹ ਕਰੋਨਾ ਵੇਲੇ ਦੇਖਿਆ, ਕਰੋਨਾ ਵੇਲੇ ਮੈਂ ਵੀਡੀਓ ਦਾ ਹੋਈ ਜਗ੍ਹਾ, ਇੰਨੇ ਕੇਸ ਆ ਗਏ, ਇੰਨੇ ਕੇਸ ਆ ਗਏ ਉਹਨਾਂ ਨੇ। ਉਹ ਸਾਲੇ ਅੱਧੇ ਤਾਂ ਹੀ ਡਰਾਈ ਜਾਂਦੇ ਨੇ।
ਯਾਰ ਇੱਥੇ ਹੀ ਸੀਗਾ ਮੈਂ ਤਾਂ ਕਰੋਨਾ ਦਾ ਵੀ ਇੰਡੀਆ ਚ, ਬਾਹਰੇ ਕੁਛ ਨਹੀਂ ਸੀਗਾ। ਕਰੋਨਾ ਵੇਲੇ ਮੈਂ ਬਾਹਰੇ ਸੀਗਾ ਯਾਰ, ਕੋਈ ਭੈਣ ਚੋ ਐਡੀ ਗੱਲਬਾਤ ਨਹੀਂ ਸੀਗੀ।
ਮੈਂ ਕਿਹਾ ਚਲ ਐਂ ਹੁਣ ਤਾਂ ਥੋੜਾ ਟਿਕਾ ਜਿਹਾ ਤਾਂ ਹੋ ਗਿਆ ਉਹਨਾਂ ਜਿਹੜਾ ਹੈਗਾ ਤੀ। ਦੁਬਈ ਵੀ ਇਹੀ ਕੰਮ 'ਚ ਤੀ, ਇਹੀ ਕੰਮ 'ਚ?
ਇਲੈਕਟ੍ਰੀਸ਼ਨ।
ਇਲੈਕਟ੍ਰੀਸ਼ਨ ਕੰਮ ਤਾਂ ਤੇ ਸੇਫਟੀ ਵਾਲਾ ਹੋਊ ਵਧੀਆ ਨਾ ਉਦਾਂ। ਸਾਡੇ ਵੀ ਗਏ ਹੋਣੇ ਰਮਾਨੀਆ ਰਮੂਨੀਆ ਗਏ ਹੋਏ ਨੇ, ਕੰਮ ਹੈ ਬਹੁਤ ਹੈਗਾ। ਇਲੈਕਟ੍ਰੀਸ਼ਨ ਦਾ ਕੰਮ ਤਾਂ ਵਾਧੂ ਹੈਗਾ।
ਤੇਰੇ ਗੋਲੀ ਹੁੰਦੀ ਆ।
ਆਹ ਦੇਖ ਲਾ, ਆਹ ਤਾਂ ਨਹੀਂ ਲੱਗ ਜੂ। ਇਹਦਾ ਵੱਡਾ ਹੈ ਨਾ 24 27 ਦਾ। ਤੁਸੀਂ ਆਪ ਚ ਸਲੀਬਾਂ ਪਾਈਆਂ ਹੋਈਆਂ ਨੇ ਪਾਨਿਆਂ 'ਚ।
ਨਿਸ਼ਾਨੀ ਰਹਿੰਦੀ ਹੈ।
ਚੱਲ ਟੌਪ ਖੁੱਲ ਗਿਆ, ਵੀ ਕ੍ਰਾਸ ਖੁੱਲ ਗਿਆ, ਅੱਛਾ ਹੋ ਗਿਆ ਖੰਭਾ ਫਰੀ।
ਉਹ ਪੋਲ ਵੀ ਜਿਵੇਂ ਕੰਡਮ ਨੇ ਇਹ ਭੁੱਲ ਪੁਰਾਣਾ ਮਾਡਲ।
ਕਿੰਨੇ ਸਾਲ ਹੋ ਗਏ ਹੋਣਗੇ ਲਾਈਨ ਕੱਢੀ ਨੂੰ ਵੀ ਇਹ?
ਚੰਗੇ ਸਾਲਾਂ ਦੀ ਹੈ।
ਜਿਵੇਂ ਉਹ ਕਹਿੰਦੇ ਨੇ ਉੱਧਰ ਪੂਰਨ ਕੇ ਕਹਿੰਦੇ ਹੋ ਗਏ ਹੁਣ 20 ਸਾਲ ਤੋਂ ਵੱਧ ਹੋ ਗਏ ਹੋਣਗੇ ਲਾਈਨ ਨਿਕਲੀ ਨੂੰ।
ਆ ਜਾ ਤੁਸੀਂ ਚਾਹ ਪੀ ਲਓ।
ਚੱਲ ਵੀ ਆ ਜਾ ਮਿੱਤਰਾ, ਚਾਹ ਚੂ ਪੀਏ ਗਰਮਾ ਗਰਮ।
ਮੈਂ ਤਾਂ ਆ ਗਿਆ ਸੀ 9:30, 9:45 ਸੀ।
ਹੂੰ।
ਤੇਰਾ ਫੋਨ ਆਇਆ, ਮੈਂ ਡਾਕਟਰ ਦੇ ਦਿੱਤਾ ਸੀ। ਮੈਂ ਜਾਂਦਾ ਹੀ ਰਹਿੰਦਾ ਯਾਰ, ਫਿਰ ਟਾਈਮ ਲੱਗਾ ਮੈਂ ਰਿਪੋਰਟ ਬਾਰੇ ਲਿਖੀ।
ਉਹਦਾ ਮੈਂ ਠੀਕ ਹੋ ਜੂ ਸਰੀਰ।
ਨਾ ਫਿਰ ਉਹ ਨਾ ਕਹਿੰਦੇ ਫਿਰ ਕਈ ਵਾਰ ਰਿਪੋਰਟ ਬਾਰੇ ਲਿਖਦੇ ਉਹ।
ਹੂੰ, ਟੈਸਟਾਂ ਨੂੰ।
ਦੁਪਹਿਰਾ ਹੋ ਜਾਂਦੀ।
ਚੱਲ ਦੁਬਾਰਾ ਫੇਰ ਲਾਈਵ ਸ਼ੁਰੂ ਕਰਾਂਗੇ ਹੁਣ। ਹੁਣ ਪਹਿਲਾਂ ਚਾਹ ਪਾਣੀ ਛਕ ਲਈਏ। ਅੱਛਾ।